ਤਦ ਕਰਦੇ ਆ ਪੰਨੇ ਕਾਣੇ ਸਿੱਧੂ ਦੇ ਕਾਣਾ ਨੇ ਮੈਂ ਤੁਹਾਂ ਕਹਿੰਨੀ ਕਿ ਮੈਂ ਜਿੰਨੀਆਂ ਵੀ ਪਿਕਚਰਜ਼ ਦੇਖੀਆਂ ਆਂ ਆਈਂ ਅਗੋਂ ਉਹ ਤਾਂ ਦਾ ਸੀਆ ਮਾ ਪੰਜਾਬ ਦਾ ਉਹਦੇ ਲੱਲੂ ਪੰਜਾਉਂ ਦੇਖੋ ਵੀ ਦੱਸੋ ਜੀ ਕਿਵੇਂ ਘੁੱਟਦੇ ਹੋ ਦਿਖਾਓ ਜੀ ਮੈਨੂੰ ਖਸ ਦਾਣਾ ਪੁੱਛ ਗੱਲਾਂ ਝੁੰਠੀਆਂ ਫਲਾ ਰਿਆ ਕਿ ਸੀਐਮ ਦਾ ਫੋਨ ਗਿਆ ਨਾ ਇਹ ਗੱਲ ਬਿਲਕੁਲ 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 ਗਲਤ ਹੈ। ਉਛੜਨ ਲੱਗ ਪੜਨੀ ਨੇ ਲੱਖੇ ਸਧਾਨੀ ਨੇ ਤੇ ਭਾਨੀ ਨੇ। ਐਦਾਂ ਐਦਾਂ ਸਿਰੇ ਲਾ ਕੇ ਕਹਿਣਾ ਹੁਣ ਬਾਬੇ ਵੀ ਆ ਗਏ। ਚਲੋ ਭਈ ਜੇ ਬਾਬੇ ਆ ਗਏ ਬਾਬੇ ਪੁੱਛਾਂ ਵਾਲੇ ਆਏ ਹੋਏ ਨੇ। ਅਨਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੁਦਾਲ ਕਰਦੇ ਆਂ ਪਾਨੇ ਕਾਣੇ ਸਿੱਧੂ ਦੀ ਕਾਣਾ ਮੈਨੂੰ ਤਾਂ ਆਕੇ ਨਹੀਂ ਕਿ ਮੈਂ ਤਾਂ ਜਿੰਨੀਆਂ ਵੀ ਪਿਕਚਰਸ ਦੇਖੀਆਂ ਆਂ ਆਈਏ ਦਾ ਮੂੰਹ ਇੱਕ ਆਖ ਤਾਂ ਨੂੰ ਤੇ ਕਾਏ ਪੂਰਾ ਮਤਲਬ ਜਿਹੜਾ ਚਿਹਰਾ ਨਾ ਉਹਦੇ ਉੱਪਰ ਕੋਈ 마ਸੂਮੀਅਤ ਹੈ ਨਹੀਂ ਕੋਈ ਡੀਸੈਂਟ ਲੁੱਕ ਨਹੀਂ ਹੈ ਬਿਲਕੁਲ ਵਾਇਅਤ ਗੁੰਡਾ ਕਰਦੀ ਤੇ ਬਦਮਾਸ਼ੀ ਦੀ ਛਾਪ ਉਹਦੇ ਬੁੱਥੇ ਤੇ ਲੱਗੀ ਆ ਲੱਖੇ ਸਤਾਣੇ ਨੇ ਇੱਕ ਬਿਆਨ ਦਿੱਤਾ ਹੈ ਕਹਿੰਦਾ ਕਿ ਕੁੱਟਿਆ ਆਪਾਂ ਨੇ ਬਹੁਤ ਬੜਾ ਸੀਮਾ ਪੰਜਾਬ ਦੇ ਭਗਵੰਤ ਮਾਨ ਜੀ ਉਹਨਾਂ ਨੇ ਵੀਡੀਓ ਕਾਲ ਕੀਤੀ ਹੈ ਜੀ ਪਸੰਦ ਦਿਖਾਓ ਜੀ ਮੈਨੂੰ ਕਿ ਮੈਂ ਕੁੱਟਰ ਮਨ ਦਿਖਾਓ ਬੜੇ ਲੋਕਾਂ ਨੇ ਨਿਸ਼ਚਿਤ ਕਿਹਾ ਵੀ ਭਗਵੰਤ ਮਾਨ ਨੇ ਚੰਗਾ ਨਹੀਂ ਕੀਤਾ ਜੀ ਭਗਵੰਤ ਨੇ ਤੁਸੀਂ ਦੇਖੀਏ ਤੁਹਾਡੇ ਕੋਲ ਸਬੂਤ ਹੈ ਕਿ ਭਗਵੰਤ ਮਾਨ ਨੇ ਵੀਡੀਓ ਕਾਲਿੰਗ ਕੀਤੀ ਹੈ ਉਹ ਬੰਦਾ ਸੀਐਮ ਆ ਪੰਜਾਬ ਦਾ ਉਹ ਵੀ ਲੱਲੂ ਪੰਜਾਉਂ ਦੇਖੋ ਵੀ ਦੱਸ ਤੁਸੀਂ ਕਿਵੇਂ ਕੁੱਟਦੇ ਹੋ ਦਿਖਾਓ ਜੀ ਮੈਨੂੰ ਸੋ ਲੱਖਾ ਸਦਾਣਾ ਬਹੁਤ ਹੀ ਗਲਤ ਬਲੇਮ ਲਾ ਰਿਆ ਆਪਣੇ ਮਨਕਰਨ ਸਟੋਰੀਆਂ ਕੋਈ ਪ੍ਰੂਫ ਨਹੀਂ ਉਹਨਾਂ ਕੋਲ ਵੀਡੀਓ ਕਾਲਿੰਗ ਦਾ ਉਹ ਬੋਲ ਰਿਹਾ ਤੁਸੀਂ ਭੋਲੀ ਭਾਲੀ ਮਾਸੂਮ ਜਨਤਾ ਉਹ ਤਾਂ ਟਰਸਟ ਕਰ ਰਹੀ ਦੂਜੀ ਗੱਲ ਜਦੋਂ ਆਪਣੇ ਘਰ ਦੇ ਵਿੱਚ ਕਚਹਿਰੀਆਂ ਲਾਣ ਲੱਗੇ ਲੋਕਾਂ ਨੂੰ ਬੁਲਾਉਣ ਲੱਗੇ ਜੀ ਪੈਸੇ ਦਿਵਾਉਣੇ ਆ ਇਹ ਪੈਸੇ ਦਿਵਾਉਣ ਵਾਲਾ ਇਹ ਕੰਮ ਕਿਉਂ ਮਿਲਿਆ ਇਹਨਾਂ ਨੂੰ ਪੁਆਇੰਟ ਵੀ ਨੋਟਡ ਪੈਸੇ ਦਿਵਾਨ ਵਾਲਾ ਹੀ ਧੰਦਾ ਕਿਉਂ ਅਪਯੋਗ ਕੀਤਾ ਗਿਆ ਪੰਜਾਬ ਦੇ ਵਿੱਚ ਹੋਰ ਕੋਈ ਕੰਮ ਹੈ ਨਹੀਂ ਬਹੁਤ ਕੰਮ ਆ ਪੰਜਾਬ ਚ ਕਰਨ ਵਾਲੇ ਸਿਰਫ ਲੋਕਾਂ ਦੇ ਪੈਸੇ ਦਿਵਾਣੇ ਆ ਕਿਉਂਕਿ ਅੰਦਰੋਂ ਵਿੱਚੋਂ ਗੱਲ ਤਾਂ ਹੈ ਕਿ ਪੈਸੇ ਦਿਵਾਵਾਂਗੇ ਤਾਂ ਕਮਿਸ਼ਨ ਲਾਵਾਂਗੇ ਇਹਨਾਂ ਨਾਲ ਇਹਨਾਂ ਦਾ ਰੋਜ਼ਗਾਰ ਚੱਲਦਾ ਹੁਣ ਜਿਹੜਾ ਪਾਨਾ ਸਿੱਧੂ ਲਾ ਲਓ ਲੱਖਾਂ ਸਦਾਣਾ ਲਾ ਲਓ ਇਹ ਲੋਕਾਂ ਦੀ ਸੋਚ ਆ ਵੀ ਸਿੱਪਬਲਿਕ ਨੂੰ ਪਹਿਲੇ ਆਪਣੇ ਮਗਰ ਲਾਵਾਂਗੇ ਤਾਂ ਇਹ ਕੰਮ ਕਰੇ ਪਬਲਿਕ ਤਾਂ ਸਾਡੀ ਹੈ ਹੀ ਪਹਿਲੇ ਭੋਲੀ ਜੇ ਸਾਡੇ ਲੋਕ ਇੰਨੇ ਭੋਲੇ ਨਾ ਹੁੰਦੇ ਤਾਂ ਸਰਸੇ ਵਰਗੇ ਰਾਮ ਰਹੀਮ ਬਾਬੇ ਪੈਦਾ ਹੁੰਦੇ ਸੋ ਬਾਅਦ ਇਹਨਾਂ ਨੇ ਕੀ ਕਰਨਾ ਵੀ ਲਾ ਹੁਣ ਕਿਸੇ 파ਟੇ ਨਾਲ ਕੇ ਸੀਟ ਲੈ ਲਈ ਐਮਪੀ ਐਮਐਲਏ ਬਣ ਜੀ ਅਸੀਂ ਵੀ ਤੇ ਕੱਲ ਨੂੰ ਸ਼ੈਡ ਫਿਊਚਰ ਤੁਸੀਂ ਵੀ ਸੀਐਮ ਬਣ ਜਾਗੇ ਜਿੰਨਾ ਲੋਕਾਂ ਨੇ ਗੁੰਡਾ ਕਰਦੀ ਬਦਮਾਸ਼ੀ ਕਰਕੇ ਆਪਣੇ ਘਰ ਤੋਰੇ ਹੋਣ ਰੋਟੀ ਪਾਣੀ ਛਕੀ ਹੁਬਸ ਬਸ ਹੁਣ ਕੇ ਜਿੰਨਾਂ ਦੇ ਬਦਮਾਸ਼ੀयां ਤਾਂ ਚੱਲੇ ਹੋਣ ਇਦਾਂ ਦੇ ਬੰਦੇ ਨੂੰ ਆਪਣੇ ਤੁਸੀਂ ਸਰਦਾਰ ਦਾ ਤਾਜ ਬਣਾਉਂਗੀ ਫੇਰੀ ਗੱਲ ਲੱਖ ਸਦਾਣੀ ਦੀ ਗੈਂਗਸਟਰ ਸੀ ਇਹ ਪਹਿਲੇ ਠੀਕ ਹੈ ਅੱਜ ਵੱਡੇ ਵੱਡੇ ਗੱਲਾਂ ਕਰਦਾ ਇਹਨੂੰ ਪੁੱਛੋ ਵੀ ਜਿਹੜੀ ਐਡਾ ਮਹਿਲ ਵਰਗੀ ਕੋਠੀ ਪਾ ਕੇ ਬੈਠੇ ਦਾ ਹਿਸਾਬ ਦੇਗਾ ਜੋ ਕੋਲ ਜ਼ਮੀਨ ਹੈ ਕਿੰਨੀ ਫੈਮਿਲੀ ਵਿੱਚੋਂ ਆਈ ਹੈ ਕਿੰਨੇ ਨੇ ਗੈਂਗਸਟਰ ਦੇ ਵਿੱਚੋਂ ਬਣਾਈ ਹੈ ਉਹਦਾ ਹਿਸਾਬ ਦੇਗਾ ਅੱਜ ਇਹ ਦੁੱਧ ਦੇ ਤੁਲੇ ਤੇ شریف ਬੰਦੇ ਸਮਾਜ ਨੂੰ ਦਿਖਾਰੇ ਵੀ ਸੀ ਤਾਂ ਬੜੇ ਸ਼ਰੀਫਾ ਜੀ ਬਹੁਤ ਲੱਖਸ ਦਾ ਨਾ ਪੂਰਾ ਜੋਰ ਲਾ ਰਿਆ ਜੀ ਪਾਨੇ ਨੂੰ ਕੁੱਟਤਾ ਬੁਖਾਰ ਹੋ ਗਿਆ ਪਾਨੇ ਨੂੰ ਆਏਗਾ ਕੋਈ ਕਹਿੰਦੇ ਜੀ ਪਾਨਾ ਸਿੱਧੂ ਦੀ ਬੇਲ ਹੋ ਗਈ ਸੀ ਪਰ ਨੈਕਸਟ ਡੇ ਤੋਂ ਚਾਰਜ ਲੱਗ ਗਿਆ ਚੈਨ ਸਨੇਚਿੰਗ ਦਾ ਕਹਿੰਦੇ ਆ ਜੀ ਪਾਨਾ ਸਿੱਧੂ ਦੇ ਮੈਂ ਵਕੀਲ ਦੇ ਇੰਟਰਵਿਊ ਸੁਣੀ ਹੈ ਵੀ ਜੀ ਡੁਪਲੀਕੇਟ ਐਫ ਆਈ ਆਰ ਸੀ ਠੀਕ ਹੈ ਹੁਣ ਚੈਨ ਸਨੇਚਿੰਗ ਦਾ ਵਿਦੋ ਤੇ ਪਤਾ ਗੋਣ ਚੈਨ ਸਨੇਚਿੰਗ ਦਾ ਕੋ ਪ੍ਰਾਣਾ ਕੇਸ ਵੀ ਆ ਗਿਆ ਸਾਹਮਣੇ ਦੇਖੋ ਮੈਂ ਇਹ ਨਹੀਂ ਕਹਿੰਦੀ ਮੈਂ ਵੀ ਕੋਈ ਡਾਕੂਮੈਂਟਸ ਨਹੀਂ ਦੇਖੇ ਮੈਂ ਇਹ ਨਹੀਂ ਕਹਿੰਦੀ ਕਿ ਮੈਂ ਵੀ ਦੇਖਿਆ ਹਾਂ ਹੁਣ ਚੈਨਸਨੇਚਿੰਗ ਕੀਤੀ ਆ ਯਾ ਹਾਣ ਰਿਸ਼ਵਤ ਮੰਗੀ ਆ ਨਹੀਂ ਮੇਰੇ ਕੋਲ ਵੀ ਕੋਈ ਸਬੂਤ ਨਹੀਂ ਆ ਮੈਂ ਵੀ ਤੁਹਾਡੇ ਵਰਗਾ ਆਮ ਜਨਤਾ ਆ ਪਰ ਪੁਆਇੰਟs ਅ ਮੇਰੇ ਕੋਲ ਕੁਛ ਉਹ ਇਹ ਕਿ ਤੁਸੀਂ ਕਾਨੂੰਨ ਨੂੰ ਹੱਥ ਲੈ ਕੇ ਪਹਿਲੇ ਇਦਾਂ ਦੇ ਕੰਮ ਕਰਦੇ ਕਿਉਂ ਕਿ ਬਾਅਦ ਕਾਨੂੰਨ ਤੁਹਾਡੇ ਉੱਪਰ ਕੁਝ ਝੂਠੇ ਅਲੀਕੇਸ਼ਨ ਲਾ ਕੇ ਤਰਸੁੱਤਰ ਪ੍ਰੇੜ ਕਰੇ ਮਨ ਲਿਆ ਜੀ ਪਹਿਲਾਂ ਵੀ ਝੂਠਾ ਹੋਣਾ ਚਾਂਸ ਨੈਚਿੰਗ ਵੀ ਝੂਠੀ ਹੋਣੀ ਆ ਪਰ ਛੁੱਤਰ ਪ੍ਰੇੜ ਤਾਂ ਹੋ ਰਹੀ ਆ ਨਾ ਹੁਣ ਜੇ ਛੁੱਤਰ ਪ੍ਰੇੜ ਹੋ ਰਹੀ ਆ ਉਹਦਾ ਵੀ ਸਾਡੇ ਕੋਲ ਸਬੂਤ ਨਹੀਂ ਕੀ ਤੁਹਾਡੇ ਕੋਲ ਕਿਸੇ ਕੋਲ ਵੀ ਜੇ ਮੈਂ ਕਹਦਾ ਵੀ ਭਾਨੇ ਨੂੰ ਬੜਾ ਕੁੱਟਿਆ ਜਦੋਂ ਠੰਡਾ ਪਾਣੀ ਪਾ ਕੇ ਬੁਖਾਰ ਛਡਾਤਾ ਮੈਂ ਤਾਂ ਦੇਖਿਆ ਹੀ ਨਹੀਂ ਜਦ ਮੈਂ ਪੁਲਿਸ ਨੂੰ ਭਾਨੇ ਨੂੰ ਕੁੱਟਦੇ ਨਹੀਂ ਦੇਖਿਆ ਤੇ ਮੈਂ ਕਿੱਦਾਂ ਇਹ ਬਿਆਨ ਕਹਦਾ ਭਾਨੇ ਨੂੰ ਕੁੱਟ ਪਈ ਆ ਗੱਲ ਹੱਕ ਤੇ ਸੱਚ ਦੀ ਕਰੂੰਗੀ ਪਰ ਲੱਖਾ ਸੁਧਾਣਾ ਕੁਝ ਗੱਲਾਂ ਝੂਠੀਆਂ ਫੁਲਾ ਰਿਆ ਕਿ ਸੀਐਮ ਦਾ ਫੋਨ ਗਿਆ ਨਾ ਇਹ ਗੱਲ ਬਿਲਕੁਲ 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 ਗਲਤ ਹੈ ਤੁਸੀਂ ਘਰਾਂ ਚ ਕਚੈਰੀਆਂ ਲਾਉਂਗੇ ਪੈਸੇ ਕਿਸੇ ਦੇ ਫਸੇ ਆ ਮਰੇ ਆ ਕਿਸੇ ਏਜੰਟ ਨੇ ਧੋਖਾ ਕੀਤਾ ਤਾਂ ਪੁਲਿਸ ਕਾਦੇ ਵਸਤੇ ਆ ਕੋਰਟ ਕਚੈਰੀਆਂ ਕਾਦੇ ਵਸਤੇ ਆ ਜੇ ਅੱਜ ਇਨਰ ਦੇ ਬੰਦੇ ਆ ਕਿ ਮੇਰੇ ਵਰਗੇ ਬੰਦੇ ਆ ਹੋਰ ਖੜੇ ਹੋ ਜਾਣ ਕਿ ਅਸੀਂ ਕਰਦੇ ਆ ਇਹ ਕੰਮ ਅਸੀਂ ਆਪਣੇ ਹੱਥ ਚ ਲੈਣੇ ਮੈਂ ਬਦਮਾਸ਼ੀ ਧਮਕੀ ਦੇ ਦਮ ਤੇ ਮੈਂ ਮੈਂ دیਵਾਨਾ ਜੀ ਪੈਸੇ ਇਹ ਤਾਂ ਕਾਨੂੰਨ ਨੂੰ ਹੱਥ ਜੀ ਸਿਆਣੇ ਬਣੋ ਕਾਨੂੰਨ ਨੂੰ ਹੱਥ ਚ ਲੈਣ ਵਾਲੀ ਗੱਲ ਹੋ ਗਈ ਆ ਸਿਆਣੇ ਸਿਆਣੇ ਬਣ ਕੇ ਸੋਚੋ ਤੇ ਜੇ ਤੁਪ ਕਾਨੂੰਨ ਨੂੰ ਹੱਥ ਲਵਾਂਗੇ ਆਫ ਕੋਰਸ ਸਾਰੇ ਸ਼ਤਰ ਪ੍ਰੇੜਤਾ ਹੋਏਗੀ ਤੁਸੀਂ بڑے ਕੰਮ ਮੈਂ ਹੋਰ ਪੰਜਾਬ ਦੇ ਵਿੱਚ ਕਰਨ ਵਾਲੇ ਤੁਸੀਂ ਉਦਾਂ ਦੇ ਕੰਮ ਕਿਉਂ ਨਹੀਂ ਕਰਦੇ ਤੁਸੀਂ ਪੈਸੇ ਵਾਲੇ ਕੰਮ ਨੂੰ ਕਿਉਂ ਭੱਜਦੇ ਹੋ ਕਿਦੋਂ ਕਮਿਸ਼ਨ ਮਿਲਦਾ ਤੁਹਾਨੂੰ ਕਮਾ ਦੇ ਵਿੱਚੋਂ ਭੋਲੀ ਪਾਲੀ ਗਰੀਬ ਮਾਸੂਮ ਜਨਤਾ ਤੁਸੀਂ ਉਹ ਤਾਂ ਪਹਿਲੇ ਵਕਤ ਤੇ ਮਾਰੇ ਆ ਕੁਝ ਗਰੀਬ ਲੋਕ ਤੁਸੀਂ ਉਹਨਾਂ ਨੂੰ ਹੋਰ ਮਾਰੀ ਜਾਂਦੇ ਹੋ ਸੋ ਭਲਾ ਗੁੰਡਾਗਰਦੀ ਬਦਮਾਸ਼ੀ ੱਟਕੇ ਨਾਲ ਵੀ ਕੋਈ ਪੈਸੇ ਕਢਾ ਸਕਿਆ ਕਿਸੇ ਕੋਲ ਤੁਸੀਂ ਆਪ ਸੋਚੋ ਉਹ ਮੰਗੋ ਮੱਠ ਗਿਆ ਸੀ ਨਾ ਕੁੱਲੜ ਪੀਦੇ ਵਾਲਿਆਂ ਦੇ ਕਿੰਦਾ ਧਮਕਿਆ ਲਿੰਦਾ ਸੀ ਕਿ 50000 ਰੁਪਏ ਰੱਖ ਦੇ ਨਾ ਸਾਰਾ ਮਾਮਲਾ ਰਫਾ ਦਾ ਫਕੜ ਦੂੰ ਅਗਲੇ ਲੈਸਸੀ ਸਿਟੀਵੀ ਤੇ ਫੜਿਆ ਸਾਰੀ ਰਿਕਾਰਡਿੰਗ ਲਈ ਕੀਤੀ ਅੱਜ ਕਿੱਥੇ ਵੰਗੋ ਮੱਠ ਬਿਹਾਈਂਡ ਦਾ ਬਾਰ ਕਿ ਇੱਕ ਮਸੂਮ ਜੇ ਬੱਚੇ ਦਾ ਕਤਲ ਕਰਤਾ ਸਿਰਫ ਪ੍ਰੋਬਲਿਸਿਟੀ ਸਟੰਟ ਲੈਣ ਵਾਸਤੇ ਬਲਕਿ ਉਹ ਬੱਚੇ ਨੇ ਬੇਅਦਬੀ ਕੀਤੀ ਵੀ ਨਹੀਂ ਸੀ ਉਹ ਥੋੜਾ ਮੈਂਟਲੀ ਤੋੜ ਤੇ ਹੋਈ ਬੱਚਾ ਸਟੇਬਲ ਨਹੀਂ ਸੀ ਕਿੰਨੀ ਮਾੜੀ ਗੱਲ ਆ ਸਾਡੇ ਸਮਾਜ ਵਾਸਤੇ ਅਸੀਂ ਫਿਰ ਰੋਲਾ ਪਾਉਨੇ ਆ ਉਹ ਫਲਾਣਾ ਬਾਬਾ ਸਰਸੇ ਵਾਲਾ ਉੱਥੇ ਡੇਰਾ ਬਣਾ ਰਿਹਾ ਜੀ ਬਨਾਉਂ ਨਹੀਂ ਦੇਣਾ ਜੀ ਉਹ ਫਲਾਣਾ ਦੂਜਾ ਇੱਕ ਕੋਈ ਹਰਜੀਤ ਸਿੰਘ ਬਾਬਾ ਉੱਠਿਆ ਉਹਦੇ ਤੇ ਵੀ ਰੇਪ ਰੂਪ ਦਾ ਕੇਸ ਚੱਲ ਰਿਹਾ ਹਰਜੀਤ ਸਿੰਘ ਤੇ ਉਹ ਵੀ ਇੱਥੇ ਦਿਮਾਲਾ ਜੱਟ ਬਣ ਕੇ ਇੱਥੇ ਮੂਰੇ ਖੱਡਾ ਲਾ ਲੈਂਦਾ ਟਿੱਕੇ ਲਾ ਲੈਂਦਾ ਉਹ ਬੰਦੇ ਦੇ ਜਿੱਦ ਗੌਰ ਨਾਲ ਤੁਸੀਂ ਚਿਹਰਾ ਦੇਖੋਗੇ ਨਾ ਉਹ ਤਾਂ ਚਿਹਰੇ ਤੇ ਉੱਤੇ ਰਿਖਿਆ ਹੈ ਹਰਜੀਤ ਸਿੰਘ ਉਹਦੇ ਬਾਬੇ ਦੇ ਵੀ ਮੈਂ ਤਾਂ ਹੈ ਹੀ ਸਿਰੇ ਦਾ ਦਗੜਦਲਾ ਉਹ ਸਿਰੇ ਦਾ ਦਗੜਦਲਾ ਬੰਦਾ ਗਲਤੀ ਇਹ ਤੇ ਬਾਬੇ ਨੂੰ ਬਣਾਉਂਦਾ ਕੌਣ ਕਦੀ ਜੜ ਫੜਿਆ ਕਰੋ ਹੁ ਲਾ ਲਾ ਹੁ ਲਾ ਲਾ ਨਾ ਕਰਿਆ ਕਰੋ ਜੜ ਫੜਿਆ ਕਰੋ ਇਹ ਜੇ ਬਾਬਾ ਨੂੰ ਬਣਾਉਂਦੀਆਂ ਸਾਡੀਆਂ ਬੀਬੀਆਂ ਜਦੋਂ ਚੋਲਾ ਚੱਕਦੀਆਂ ਪਿੰਡਾਂ ਤੋਂ ਵਸਤੇ ਫੜਦੀਆਂ ਬਾਬੇ ਪੁੱਛਣ ਆਲੇ ਆਏ ਜੀ ਕਿ ਉੱਤ ਵੀ ਇਤਵਾਦ ਕਰਾ ਲੇ ਜੀ ਕਿਤੇ ਨਾ ਉਹਦੇ ਵਸਚ ਮੁੰਡਾ ਨਾ ਹੋ ਜੇ ਮੁੰਡਾ ਮੇਰੇ ਵਾਸਤੇ ਰਵੇ ਮੇਰਾ ਬੰਦਾ ਮੇਰੇ ਵਾਸਤੇ ਰਵੇ ਮਤਲਬ ਇਹ ਵਸ ਵਸੋਂ ਦੇ ਚੱਕਰ ਦੇ ਵਿੱਚ ਫਿਰ ਇਹ ਬੀਬੀ ਦਾਸ ਘਰੇ ਜਾ ਕੇ ਕਹਿੰਦੀ ਮੈਂ ਤਾਂ ਅੜਿਓ ਫਲਾਣੇ ਬਾਬੇ ਕੋਲ ਗਈ ਸੀ ਕੁੜਿਆ ਸਤਵੀਤ ਕਰਕੇ ਦਿੱਤਾ ਨਹੀਂ ਮੇਰਾ ਤਾਂ ਪੁੱਤ ਮੇਰੇ ਮੁੱਠ ਚ ਆ ਗਿਆ ਉਹ ਬੀਬੀ ਸੁਣਿਆ ਅੱਛਾ ਚੱਲ ਵੀ ਉਹ ਵੀ ਝੋਲਾ ਚੱਕ ਕੇ ਉਧਰ ਨੂੰ ਸੋ ਇਹ ਜਿਹੜੀ ਢੋਂਗੀ ਪਠੰਗੀ ਬਾਬਿਆਂ ਨੂੰ ਅਸੀਂ ਬਣਾਉਨੇ ਆ ਬੀਬੀਆਂ ਸਾਡੀਆਂ ਪੁਰਾਣੀਆਂ ਅਨ ਐਜੂਕੇਟਿਡ ਨਹੀਂ ਅੱਜ ਦੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਬਹੁਤ ਰੇਅਰ ਲੱਗਣੀਆਂ ਤੁਹਾਨੂੰ ਇਹ ਜਿਹੜੇ ਰਿਆ ਤੇ ਸੋ ਜੇ ਭਾਨੇ ਸਿੱਧੂ ਤੇ ਲੱਖੇ ਸੁਧਾਣੇ ਨੂੰ ਸੁਧਾਰ ਕਰਨਾ ਹੈ ਨਾ ਪੰਜਾਬ ਦਾ ਜਿਹੜੇ ਮੀਆਂ ਸੁਲੇਮਾਨੀ ਮੀਆਂ ਬੰਗਾਲੀ ਜੀ ਮੀਆਂ ਆਸ਼ੀਆਂ ਬਸਾਂ ਟੈਨਾਂ ਤੇ ਤੇ ਬਸ ਸਟੈਂਡ ਤੇ ਬੋਰ ਲੱਗੇ ਹੁੰਦੇ ਆ ਲੱਖੇ ਸੁਧਾਣੇ ਨੂੰ ਤੇ ਭਾਨੇ ਨੂੰ ਮਤਮਨਾ ਲਾ ਦੇਣ ਸਾਰੇ ਬੋਰ ਭਜਾ ਦੇਣ ਸਾਰੇ ਬੰਗਾਲੀ ਤੰਤਰਕਾਂ ਪੰਜਾਬ ਚੋਂ ਕੱਢੋ ਗੰਦੇ ਤੰਤਰਕਾਂ ਦਾ ਭਜਾਉਣੇ ਸਾਰੇ ਜਿਹੜੇ ਗੰਦੇ ਡੇਰੇ ਵਾਲੇ ਜੇਪੀਐਸਟ ਆ ਪੰਜਾਬ ਚੋਂ ਜਿੱਥੇ ਵੀ ਪਤਾ ਲੱਗਦਾ ਵੀ ਆਹ ਬੰਦੇ ਨੇ ਉਹ ਬੁੜੀ ਨਾਲ ਰੇਪ ਕੀਤਾ। ਛੇਤਰ ਪ੍ਰੇਡ ਮਾਰੋ ਤਾਂ ਕੱਢੋ ਪੰਜਾਬ ਤੋਂ ਬਾਹਰ। ਕਰ ਸਕਦੇ ਲੱਖ ਸਦਾਨਾ ਤੇ ਪਾਨਾ ਸਿੱਧੂੰਤ ਦੇਖਾ। ਨਾ ਨਾ ਨਾ। ਕਿਉਂਕਿ ਰੀਪੀਸ ਨੇ ਫੇਰ ਇਹਨਾਂ ਨੂੰ ਪੈਸੇ ਦਾ ਲਾਲਚ ਦੇ ਦੇਣਾ ਵੀ ਛੱਡੋ ਯਾਰ। ਮੈਂ ਤੁਹਾਨੂੰ 2-3 ਲੱਖ ਦਿੰਨਾ ਹੈ ਤੁਸੀਂ ਮਾਮਲਾ ਦਾਫਾ ਕਰੋ। ਇਹਨਾਂ ਨੇ ਉੱਥੇ ਵੀ ਗੋਦੀ ਗਰਮ ਕਰੇ ਘਰ ਨੂੰ ਮੁੜਿਆ ਆਉਣੀ ਆ। ਮਤਲਬ ਤੁਸੀਂ ਪੁੱਠੇ ਕੰਮ ਕਰ ਰਹੇ ਹੋ। ਤੁਸੀਂ ਸਹੀ ਤਰੀਕੇ ਨਾਲ ਜੇ ਪੰਜਾਬ 'ਚ ਕੰਮ ਕਰੋਗੇ ਨਾ ਸਾਡੇ ਅੱਗੇ ਲੋਕ ਵੀ ਤੁਹਾਨੂੰ ਸਭ ਸ਼ਾਬਾਸ਼ੀ ਦੇਣਗੇ ਤੇ ਟਰਨ ਅਸਟੈਂਡ ਕਰਨਗੇ। ਪਰ ਜੋ ਜ਼ਬਰਦਸਤੀ ਭਾਨੇ ਦੀ ਵੀਡੀਓ ਮੈਂ ਸੁਣੀ ਉਹ ਵੀ ਵਾਇਰਲ ਹੋਈ ਸੀ ਜਿਹੜੇ ਜਨਰਲ ਨੂੰ ਗੰਦੀਆਂ ਗਾਲਾਂ ਕੱਢ ਰਿਹਾ। ਇਹ ਉਹ ਤਾਂ ਬੋਲਣ ਦਾ ਤਰੀਕਾ ਜਦੋਂ ਦੇਖੋ ਨਾ ਕਾਣੇ ਨੂੰ ਫੋਟੋ 'ਚ ਆਏ ਹੋਊਗਾ। ਇਹ ਕੋਈ ਤਰੀਕਾ ਨਹੀਂ ਮਤਲਬ ਬਦਮਾਸ਼ੀ ਦਿਖਾਣਾ। ਫੋਟੋ ਜਿਹੜਾ ਕਾਣੇ ਨੂੰ ਆਏ ਕਰ ਦੋ। ਦੈਟਸ ਅ ਰੌਂਗ। ਸੋ ਪੰਜਾਬ 'ਚ ਜਿਹੜੀ ਗੁੰਡਾਗਰਦੀ ਬਦਮਾਸ਼ੀ ਪਹਿਲੇ ਸੀ ਇਹ ਤਾਂ ਹੁਣ ਭਗਵੰਤ ਮਾਨ ਦੀ ਸਰਕਾਰ ਨੇ ਖਤਮ ਕਰਨੀ ਹੈ ਜੀ ਹੌਲੀ-ਹੌਲੀ। ਤਾਂ ਕਿ ਪੰਜਾਬ 'ਚ ਲੋਕੀ ਸਕੂਨ ਨਾਲ ਰਹਿ ਸਕਣ ਉਹਨਾਂ ਦੇ ਸਿਰ ਤੇ ਇਹ ਨਾ ਤਲਵਾਰ ਹੋਵੇ ਕਿ ਕੋਈ ਫਲਾਣਾ ਗੁੰਡਾ ਯਾਰ ਉਹ ਆ ਜਾਊਗਾ ਯਾਰ ਉਹ ਧੱਕੇ ਨਾਲ ਮੇਰੇ ਤੋਂ ਪੈਸੇ ਲੈ ਜਾਏ ਕਿਸੇ ਦੇ ਘਰ ਜਾ ਕੇ ਤੁਸੀਂ ਕਿਸੇ ਦੇ ਘਰ ਜਾ ਕੇ ਉੱਥੇ ਧਰਨੇ ਲਾਓ ਉਹਨੂੰ ਥ੍ਰੈਟਿੰਗ ਨੂੰ ਟਰੈਸਪਾਸਿੰਗ ਕਹਿੰਦੇ ਆ ਕੈਨੇਡਾ ਦੇ ਵਿੱਚ ਤੁਸੀਂ ਇੱਥੇ ਜਨਾਬ ਜੀ ਕਿਸੇ ਦੇ ਡਰਾਈਵਰ ਤੇ ਖੜਕੇ ਦੇਖੋ ਧਰਨਾ ਲਾ ਕੇ ਦੇਖੋ ਉਹਨੂੰ ਬੋਲ ਕੇ ਦੇਖੋ ਤੁਹਾਨੂੰ ਇੱਥੋਂ ਵੀ ਪੁਲਿਸ ਐਵੇਂ ਚੱਕ ਕੇ ਲੈ ਕੇ ਜਾਊਗੀ ਤੇ ਅੰਦਰ ਛੱਡੂਗੀ ਤਾੜੂ ਵੀ ਮੁਰਗੇ ਕੋਸ਼ਤਾਰ ਤੇ ਕੇਸ ਚੱਲਦਾ ਹੈ ਜੋ ਸੇਮ ਉਹਨਾਂ ਨੇ ਉਹੀ ਕੀਤਾ ਜੋ ਕੈਨੇਡਾ ਅਮਰੀਕਾ ਬਾਦ ਵਿੱਚ ਪ੍ਰਪੋਸ ਕਰਦੇ ਆ ਤੁਸੀਂ ਕਿਸੇ ਗੇਟ ਦੇ ਮੂਹਰੇ ਜਾ ਕੇ ਜੋ ਤੁਸੀਂ ਅਕੋਰਡਿੰਗ ਟੂ ਲਾਅ ਦੇਖੋ ਨਾ ਤੁਸੀਂ ਕਿਸੇ ਦੇ ਵੀ ਗੇਟ ਮੂਹਰੇ ਜਾ ਕੇ ਆ ਪੱਦਰ ਪਾਸ਼ਾ ਦਾ ਪ੍ਰਯੋਗ ਨਹੀਂ ਕਰ ਸਕਦੇ ਉਹਨੂੰ ਧਮਕੀਆਂ ਥ੍ਰੀਟਿੰਗਸ ਨਹੀਂ ਦੇ ਸਕਦੇ ਸੋ ਠੀਕ ਹੈ ਪੰਜਾਬ ਸਰਕਾਰ ਨੇ ਵਧਿਆ ਕੀਤਾ ਜੋ ਬੰਦਾ ਗੁੰਡਾਗਰਦੀ ਬਦਮਾਸ਼ੀ ਕਰੇਗਾ ਉਹਨੂੰ ਜਵਾਬ ਦੇਣਾ ਤਾਂ ਪੈਂਦਾ ਹੈ ਆਮ ਆਦਮੀ ਪਾਰਟੀ ਬੈਠੀ ਹੈ ਤੁਸੀਂ ਆਮ ਆਦੀ ਪਾਰਟੀ ਨਾਲ ਗੱਲ ਕਰੋ ਸੀਐਮ ਸਾਹਿਬ ਦੇ ਕੋਠੀ ਜਾਓ ਉੱਥੇ ਦੱਸੋ ਪਰ ਤੁਸੀਂ ਤਾਂ ਲੋਕਾਂ ਦੇ ਵੀ ਹੱਦ ਆ ਵੀ ਐਸੇ ਬੰਦੇ ਨੂੰ ਮਗਰ ਲੱਗੇ ਤੁਸੀਂ ਜਿਹੜੇ ਘਰਾਂ ਚ ਕਚਹਿਰੀਆਂ ਲਾਈ ਜਾ ਰਹੇ ਆ ਜੀ ਉਹ ਕ ਕਚਹਿਰੀ ਲਾਂਗ ਲਾਂਦੇ ਉਹਨੇ ਕੱਲ ਨੂੰ ਪੁੱਛੇ ਦੇਣ ਲੱਗ ਜਾਣੀਆਂ ਇਹ ਲੱਖੇ ਸਦਾਣੇ ਨੇ ਤੇ ਭਾਨੇ ਨੇ ਐਦਾਂ ਐਦਾਂ ਸੇਰੇ ਲਾ ਕੇ ਕਹਿਣਾ ਹੁਣ ਬਾਬੇ ਵੀ ਆ ਗਏ ਚਲੋ ਭਈ ਜੇ ਬਾਬੇ ਆ ਗਏ ਬਾਬੇ ਪੁੱਛਾਂ ਵਾਲੇ ਆਏ ਹੋਏ ਨੇ ਐਦਾਂ ਪੁੱਛੇ ਦੇਣਗੇ ਫਿਰ ਮੁੜ ਕੇ ਬੀਬੀਆਂ ਜਾਣੀਆਂ 10 20 30 30 ਚਲੇ ਚਲੀ 50 ਰੁਪਏ ਕਰਦੇ ਕਰਦੇ 10000 ਬਣ ਜਾਣਗੇ ਫਿਰ ਪ੍ਰਵਚਨ ਦੇਣ ਵੀ ਸ਼ੁਰੂ ਲੱਗ ਜਾਣਗੇ ਫਿਰ ਬਾਬੇ ਬਣ ਜਾਣਗੇ ਸੋ ਬਾਬਿਆਂ ਦੀ ਜਿਹੜੀ ਸਟਾਰਟਿੰਗ ਹੁੰਦੀ ਹੈ ਨਾ ਬਾਬਾ ਬਣਾਦੇ ਸਟਾਰਟਿੰਗ ਤੁਸੀਂ ਲੋਕ ਕਰਦੇ ਹੋ ਤੁਸੀਂ ਲੋਕ ਬਣਾਉਂਦੇ ਹੋ ਬਾਬਾ ਕੋਈ ਬਾਬਾ ਮਾਂ ਦੀ ਕੋਖੋਂ ਨਹੀਂ ਪੈਦਾ ਹੁੰਦਾ ਸਜਨਤਾ ਤੋਂ ਮੇਰੀ ਅਪੀਲ ਆ ਵੀ ਪਲੀਜ਼ ਐਦਾਂ ਦੇ ਕੰਮ ਛੱਡੋ